ਪੰਜਾਬੀ ਗਾਇਕ ਮਨੀ ਲੌਂਗੀਆ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਨੀ ਲੌਂਗੀਆ ਨੇ ਬਹੁਤ ਵਾਰ SIDHU ਮੂਸੇਵਾਲੇ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਕਹੀਆਂ ਨੇ ਆਪਣੇ ਲਾਈਵ ਸ਼ੋਅ ਦੇ ਦੌਰਾਨ। ਉਸੇ ਤਰ੍ਹਾਂ ਹੀ ਮਨੀ ਲੌਂਗੀਆ ਦਾ ਇੱਕ ਹੋਰ ਲਾਈਵ ਸ਼ੋਅ ਆਇਆ, ਜਿਸ ਦੇ ਵਿੱਚ ਕਿ ਉਹਨੇ SIDHU ਮੂਸੇਵਾਲੇ ਦੇ ਫੈਨਾਂ ਨੂੰ ਜਵਾਬ ਦਿੱਤਾ ਅਤੇ SIDHU ਮੂਸੇਵਾਲੇ ਦੇ ਗਾਣੇ ਗਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਆਖਿਰਕਾਰ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ 1 ਸਾਲ ਪਹਿਲਾਂ ਜਾਂ 6 ਮਹੀਨੇ ਪਹਿਲਾਂ ਉਹਨਾਂ ਦੇ 2 ਤੋਂ 3 ਲਾਈਵ ਸ਼ੋਅ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਕਿ ਜਿਹੜੀ ਅੱਗੇ ਖਲੋਤੀ ਆਡੀਅੰਸ ਸੀਗੀ, ਉਹਨਾਂ ਦੁਆਰਾ ਇਹ ਕਿਹਾ ਗਿਆ ਸੀਗਾ ਕਿ SIDHU ਮੂਸੇਵਾਲੇ ਦੇ ਗਾਣੇ ਜਿਹੜੇ ਕਿ ਉਹ ਸੁਣਾਓ ਸਾਨੂੰ। ਜਿਸ ਤੋਂ ਬਾਅਦ ਮਨੀ ਲੌਂਗੀਆ ਨੇ ਇਹ ਕਹਿ ਦਿੱਤਾ ਕਿ ਮੈਂ ਸਿਰਫ ਆਪਣੇ ਗਾਣੇ ਗਾਉਂਦਾ ਹਾਂ, ਬਾਕੀ ਸਾਰੇ ਜਾਣੇ ਮੇਰੇ ਤੋਂ ਵੱਡੇ ਨੇ, ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਉਹਨਾਂ ਦੇ ਗਾਣੇ ਜਿਹੜੇ ਕਿ ਉਹ ਨਹੀਂ ਗਾ ਸਕਦਾ। ਆਖਿਰਕਾਰ ਮਨੀ ਲੌਂਗੀਆ ਨੂੰ ਕੀ ਜਿਹੜੀ ਕਿ ਉਹ ਪ੍ਰੋਬਲਮ ਆਉਂਦੀ ਹੈ SIDHU ਮੂਸੇਵਾਲੇ ਦਾ ਗਾਣਾ ਗਾਉਣ ਲੱਗੇ? ਅਤੇ ਉਸ ਤੋਂ ਬਾਅਦ ਆਡੀਅੰਸ ਦਾ ਇਹ ਸਵਾਲ ਹੈ ਕਿ ਜੇਕਰ ਮਨੀ ਲੌਂਗੀਆ ਇੱਕ ਦੋ ਲਾਈਨ ਗਾ ਵੀ ਦਿੰਦਾ ਹੈ ਤਾਂ ਆਡੀਅੰਸ ਉਹਦੇ ਵਿੱਚ ਖੁਸ਼ ਹੋ ਜਾਂਦੀ ਆ, ਪਰ ਇੱਦਾਂ ਦੀ ਕੀ ਜਿਹੜੀ ਕਿ ਮਨੀ ਲੌਂਗੀਆ ਦੇ ਵਿੱਚ ਇੱਕ ਹਿਸਾਬ ਦੀ ਆਕੜ ਬਣੀ ਹੋਈ ਆ, ਜਿਸ ਕਰਕੇ ਕਿ ਉਹ SIDHU ਮੂਸੇਵਾਲੇ ਦਾ ਗਾਣਾ ਨਹੀਂ ਗਾਉਂਦਾ। ਜਿਸ ਤੋਂ ਬਾਅਦ ਕਿ SIDHU ਮੂਸੇਵਾਲੇ ਦੇ ਫੈਨਾਂ ਨੂੰ ਇੱਕ ਵਾਰ ਫਿਰ ਮਨੀ ਲੌਂਗੀਆ ਦੀ ਇਹ ਵੀਡੀਓ ਜਿਹੜੀ ਕਿ ਉਹ ਤੰਗ ਕਰ ਰਹੀ ਹੈ ਅਤੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਟਰੋਲ ਵੀ ਕੀਤਾ ਜਾ ਰਿਹਾ SIDHU ਮੂਸੇਵਾਲੇ ਦਾ ਨਾਮ ਨੂੰ ਲੈ ਕੇ। ਆਓ ਤੁਹਾਨੂੰ ਅਸੀਂ ਪਹਿਲਾਂ ਦਿਖਾਉਂਦੇ ਹਾਂ ਇਹ ਵੀਡੀਓ, ਤੁਸੀਂ ਜ਼ਰੂਰ ਐਂਡ ਤੱਕ ਦੇਖਿਓ।
ਸੌਰੀ ਵੀਰੇ, ਮੈਂ ਆਪਣੇ ਗਾਣੇ ਗਾਉਣਾ ਜੀ। ਸਾਰਿਆਂ ਦੀ ਰਿਸਪੈਕਟ ਕਰੀਦੀ ਆ, ਸਾਰੇ ਵੱਡੇ ਨੇ ਆਪਣੇ ਤੋਂ, ਆਪਾਂ ਸਭ ਤੋਂ ਛੋਟੇ ਆ, ਬਟ ਗਾਣੇ ਆਪਣੇ ਮੇਰਾ ਭਰਾ।
ਜੀ ਹਾਂਜੀ ਦੋਸਤੋ, ਇਹੀ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ ਮਨੀ ਲੌਂਗੀਏ ਦੀ। ਆਖਿਰਕਾਰ ਤੁਹਾਨੂੰ ਦੱਸ ਦਈਏ ਕਿ SIDHU ਮੂਸੇਵਾਲੇ ਦੇ ਬਾਰੇ ਸਾਰੇ ਸਿੰਗਰ ਜਿਹੜੇ ਕਿ ਉਹ ਕੋਈ ਨਾ ਕੋਈ ਗੱਲ ਕਰਦੇ ਨੇ ਇੰਟਰਵਿਊ ਦੇ ਦੌਰਾਨ ਜਾਂ ਆਪਣੇ ਲਾਈਵ ਸ਼ੋਅ ਦੇ ਦੌਰਾਨ, ਕਿਉਂਕਿ SIDHU ਮੂਸੇਵਾਲੇ ਨੂੰ ਗਏ ਨੂੰ ਅੱਜ ਤੋਂ 3 ਤੋਂ ਜਿਹੜੇ ਕਿ 3.5 ਸਾਲ ਹੋ ਚੁੱਕੇ ਨੇ। ਜਿਸ ਤੋਂ ਬਾਅਦ ਕਿ ਹੁਣ ਕਾਫੀ ਜ਼ਿਆਦਾ ਸਿੰਗਰ ਇਹ ਵੀ ਕਹਿ ਰਹੇ ਨੇ ਕਿ SIDHU ਮੂਸੇਵਾਲੇ ਦੇ ਹੋਲੋਗ੍ਰਾਮ ਸ਼ੋਅ ਦੇ ਉੱਪਰ ਅਸੀਂ ਲਾਈਵ ਉੱਥੇ ਦੇਖਣ ਪਹੁੰਚਾਂਗੇ। ਅਤੇ ਉਸ ਤੋਂ ਬਾਅਦ ਇੱਕ ਮਨੀ ਲੌਂਗੀਆ ਜਿਹੜਾ ਕਿ SIDHU ਮੂਸੇਵਾਲੇ ਦੀਆਂ ਦੋ ਲਾਈਨਾਂ ਗਾਣੇ ਦੀਆਂ ਨਹੀਂ ਗਾ ਸਕਦਾ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਫੈਨ ਜਿਹੜੇ ਕਿ ਉਹ ਨਾਰਾਜ਼ ਹੁੰਦੇ ਨੇ ਅਤੇ ਕਾਫੀ ਜ਼ਿਆਦਾ ਫੈਨ ਜਿਹੜੇ ਕਿ ਉਹ ਟਰੋਲ ਵੀ ਕਰਨਾ ਸ਼ੁਰੂ ਕਰਦੇ ਨੇ। ਇਸੇ ਤਰ੍ਹਾਂ ਜਿਹੜੇ ਕਿ SIDHU ਮੂਸੇਵਾਲੇ ਨੂੰ ਫੈਨ ਹੁਣ ਟਰੋਲ ਕਰ ਰਹੇ ਨੇ, ਜਿਹੜੇ ਕਿ ਮਨੀ ਲੌਂਗੀਆ ਦੇ ਫੈਨ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਖਿੱਚੀ ਚਲੋ ਕੰਮ ਨੂੰ, ਅਸੀਂ ਕਿਸੇ ਦੇ ਗਾਣੇ ਨਹੀਂ ਗਾਉਣੇ, ਸਿਰਫ ਆਪਣੇ ਹੀ ਗਾਣੇ ਜਿਹੜੇ ਕਿ ਉਹ ਸੁਣਾਉਣੇ ਆ। SIDHU ਮੂਸੇਵਾਲੇ ਦੇ ਫੈਨ ਅੱਗੋਂ ਇਹ ਕਹਿੰਦੇ ਨੇ ਕਿ ਉਹਨੇ ਆਪ ਹੀ ਕਹਿ ਦਿੱਤਾ ਕਿ ਮੈਂ ਸਾਰੇ ਸਿੰਗਰਾਂ ਤੋਂ ਛੋਟਾ ਸਿੰਗਰ ਹਾਂ ਅਤੇ ਉਹ ਮੇਰੇ ਤੋਂ ਬਹੁਤ ਉੱਚੇ ਸਿੰਗਰ ਨੇ, ਇਸ ਕਰਕੇ ਜਿਹੜਾ ਕਿ ਮੈਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ, ਇਸ ਕਰਕੇ ਉਹਦੇ ਮੂੰਹੋਂ SIDHU ਮੂਸੇਵਾਲੇ ਦੇ ਗਾਣੇ ਵੀ ਨਹੀਂ ਫੱਬਣੇ। ਇਹ ਇੱਕ ਨਵੀਂ ਕੰਟਰੋਵਰਸੀ ਜਿਹੜੀ ਕਿ ਉਹ ਚੱਲ ਚੁੱਕੀ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।